ਪਿਛਲੇ ਦਿਨੀ ਪੰਜਾਬੀ ਦਾ ਇੱਕ ਗੀਤ ਬੜਾ ਮਕਬੂਲ ਹੋਇਆ, ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ। ਇਹ ਜੰਗ ਜਾਰੀ ਰੱਖਣ ਦੀ ਗੱਲ ਪੰਜਾਬੀਆਂ ਦੇ ਸੁਭਾਅ 'ਚ ਹੈ। ਪੰਜਾਬੀ ਖਾਸ ਤੌਰ ਤੇ ਸਿੱਖ ਕੌਮ ਦੇ ਸੁਭਾਅ 'ਚ ਹੈ ਕਿ ਉਹ ਹਾਰ ਨਹੀਂ ਮੰਨਦੇ। ਇਹਨਾਂ ਗੀਤਾਂ ਦੇ ਬੋਲ ਲਿਖਣ ਵਾਲਾ GILL RAUNTA ਫੇਮਸ ਹੋਇਆ, ਕਈ ਗਾਣੇ ਲਿਖੇ, ਫਿਲਮਾਂ ਲਿਖਤੀਆਂ। anandpur sahib ਦੀ ਧਰਤੀ ਤੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ ਤਾਂ ਆਮ ਭੀੜ ਦੇ ਵਿੱਚ ਬੈਠਾ ਕੱਲਾ ਇੱਕ ਪਾਸੇ ਹੋ ਕੇ ਖੜਾ ਮੁੰਡਾ ਜਦੋਂ ਨਜ਼ਰ ਪਈ ਤਾਂ ਪਤਾ ਲੱਗਿਆ ਕਿ GILL RAUNTA ਹੈ। ਵੈਸੇ ਅੱਜ ਕੱਲ੍ਹ ਆਮ ਤੌਰ ਤੇ ਥੋੜ੍ਹੇ ਜਿਹੇ ਸਟਾਰ ਜਦੋਂ ਬਣ ਜਾਂਦੇ ਆ, ਨਾ ਹੋ ਜਾਂਦਾ ਤਾਂ ਦਿਮਾਗ ਵੀ ਖਰਾਬ ਹੁੰਦਾ, ਪਰ GILL RAUNTA ਉਹਨਾਂ ਚੋਂ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੱਕੜ ਸਾਹਿਬ। ਤੇ
ਸਟਾਰਪੁਣਾ ਕਿਉਂ ਨਹੀਂ ਆਇਆ ਤੁਹਾਡੇ 'ਚ? ਇੱਥੇ anandpur sahib ਦੀ ਧਰਤੀ ਤੇ ਆਮ ਮੁੰਡਿਆਂ ਦੇ ਵਿੱਚ ਹੋਲੀ ਖੇਡਦੇ ਹੋਏ ਤੁਹਾਨੂੰ ਫੜ ਲਿਆ ਸੀ।
ਜੇ ਸਟਾਰ ਪੁਣਾ ਆ ਗਿਆ ਫਿਰ ਬਾਜਾਂ ਵਾਲਾ ਕਿਵੇਂ ਸੱਦੂਗਾ ਕੋਲੇ, ਹੈ ਨਾ? ਉਹਦੇ ਉਹਦੇ ਕਰਕੇ ਬਾਹਲੀ ਤਮੰਨਾ ਮੇਰੀ ਹੁੰਦੀ ਆ ਵੀ ਫਤਿਹਗੜ੍ਹ ਸਾਹਿਬ ਜ਼ਰੂਰ ਆਮ ਲੋਕਾਂ ਜ਼ਰੂਰ ਜਾ, ਅਸਲ 'ਚ ਹੈ ਹੀ ਆਮ ਹਜੇ, ਹੈ ਨਾ? ਕੋਈ ਜੋ ਪ੍ਰਾਪਤੀ ਆ ਉਹ ਮਹਾਰਾਜ ਦੀ ਦਇਆ ਬਸ, ਵੀ ਉਹਨੇ ਉਹਦਾ ਸ਼ੁਕਰ ਆ, ਲੋਕ ਜਾਣਦੇ ਨੇ, ਬਸ ਇੰਨਾ ਬਹੁਤ ਆ। ਇੱਥੇ ਆ ਕੇ ਜਿਹੜਾ ਆਨੰਦ ਆ ਉਹ ਥੋੜ੍ਹੇ ਜਿਹੇ ਬੰਦਿਆਂ ਦੇ ਘੇਰੇ 'ਚ ਆ ਕੇ ਨਹੀਂ ਹੈਗਾ।
ਛੋਟੀ ਉਮਰ 'ਚ ਵੱਡੀਆਂ ਕਮਾਈਆਂ ਕਰ ਲਈਆਂ।
ਬਸ ਸ਼ੁਕਰ ਮਹਾਰਾਜ ਦਾ ਜੀ, ਉਹਦੀ ਬਾਜਾਂ ਵਾਲੇ ਦਾ ਬਸ ਸ਼ੁਕਰ ਹੈ ਜੀ
ਗਾਣੇ ਮਕਬੂਲ ਹੋ ਰਹੇ ਹੈ, ਸਿੱਧੂ ਦੀ ਫਿਲਮ ਸੁਣਿਆ ਕਿ ਆ ਰਹੀ ਹੈ, ਤੁਸੀਂ ਲਿਖੀ ਹੈ। ਹਾਲਾਂਕਿ ਇਹ ਮੌਕਾ ਨਹੀਂ ਹੈਗਾ ਗੱਲਬਾਤ ਕਰਨ ਦਾ ਇਹੋ ਜਿਹਾ, ਖਾਲਸੇ ਦੀ ਧਰਤੀ ਤੇ ਆ, ਗੁਰੂ ਮਹਾਰਾਜ ਦੀ ਗੱਲ ਹੋਣੀ ਚਾਹੀਦੀ ਹੈ, ਪਰ ਕਿਉਂਕਿ ਤੁਸੀਂ ਇਸ ਪ੍ਰੋਫੈਸ਼ਨ ਨਾਲ ਜੁੜੇ ਹੋ ਤਾਂ ਲਾਜ਼ਮੀ ਹੈ, ਥੋੜ੍ਹਾ ਦੱਸ ਦਿਓ ਸਾਨੂੰ।
ਜੀ। ਜੀ ਹਾਂਜੀ, ਸਿੱਧੂ ਦੀ ਫਿਲਮ ਬਸ ਅਸੀਂ ਸ਼ੂਟ ਕਰ ਰਹੇ ਹਾਂ ਅਗਲੇ ਮਹੀਨੇ ਤੋਂ, ਮਈ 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 'ਚ ਕਰ ਦਿਆਂਗੇ। ਹਾਂ, ਤਰਨ ਬਾਈ ਗਿਆ ਹੋਇਆ ਕੈਨੇਡਾ, ਡਾਇਰੈਕਟਰ ਸਾਹਿਬ ਸਾਡੇ ਦੇਖ ਰਹੇ ਆ ਲੋਕੇਸ਼ਨਾਂ, ਤੇ ਅਗਲੇ ਮਹੀਨੇ ਸ਼ੂਟ ਕਰ ਰਹੇ ਹਾਂ ਬਸ।
ਇਹ ਤੋਂ ਵੱਧ ਨਹੀਂ ਦੱਸਣਾ।
ਇਹ ਤੋਂ ਬਾਅਦ ਤੁਹਾਨੂੰ ਕਹਾਣੀ ਦੱਸੂਗੀ, ਬਹੁਤ ਸੋਹਣੀ ਫਿਲਮ ਆ। ਤੇ ਮੈਂ ਬਾਕੀ ਚਾਹੁੰਦਾ ਨਹੀਂ ਇੱਥੇ ਫਿਲਮਾਂ ਦੀਆਂ ਗੱਲਾਂ ਕਰੀਏ, ਜੋ
ਕੀ ਗੱਲ ਚਾਹੁੰਦੇ ਹੋ ਇੱਥੇ, ਉਹ ਗੱਲ ਕਰ ਲੈਂਦੇ ਆਪਾਂ।
ਬ ਮੈਂ ਸ਼ੁਕਰ ਚਾਹੁੰਦਾ ਮਹਾਰਾਜ ਦਾ ਜਾਹੋ ਜਲਾਲ ਜਿਹੜਾ ਮੈਂ ਦੇਖਣ ਆਇਆ, ਇਹਨੂੰ ਇਹਦਾ ਆਨੰਦ ਮੰਨਣਾ ਚਾਹੁੰਦਾ ਰੱਜ ਕੇ, ਕਿਉਂਕਿ ਮੈਂ ਚੌਦਾਂ ਦੇ ਵਿੱਚ ਕੈਨੇਡਾ ਚਲਿਆ ਗਿਆ। ਉਦੋਂ ਪਹਿਲਾਂ ਮੈਂ ਆਉਂਦਾ ਸੀ ਹੋਲੇ ਮਹੱਲੇ ਤੇ, ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ, ਵਿਸਾਖੀ ਤੇ, ਹਨਾ, ਮੈਨੂੰ ਵਧੀਆ ਲੱਗਦਾ ਸਾਰਾ।
ਹੂੰ
ਤੇ ਫਿਰ ਉਦੋਂ ਬਾਅਦ ਕੈਨੇਡਾ ਚਲਿਆ ਗਿਆ ਮੈਂ, ਕੁਛ ਮੇਰੀ ਸਟਰਗਲ ਚੱਲ ਪਈ ਇੱਧਰ ਲਿਖਣ ਵਾਲੇ ਪਾਸੇ, ਤੇ ਥੋੜ੍ਹਾ ਜਿਹਾ ਸਮਾਂ ਮੈਨੂੰ ਦੋ ਤਿੰਨ ਸਾਲ ਮੈਂ ਪਹੁੰਚਿਆ ਨਹੀਂ। ਤੇ ਬਸ ਮੈਂ ਇਹਨੂੰ ਰੱਜ ਕੇ ਦੇਖਣਾ ਚਾਹੁੰਦਾ। ਅਗਲੇ ਸਾਲ ਪਤਾ ਨਹੀਂ ਵਾਹਿਗੁਰੂ ਨੇ ਕਿੰਨੇ ਸਵਾਸ ਦਿੱਤੇ ਨੇ ਵੀ ਆਹ ਨਿਹੰਗ ਸਿੰਘਾਂ ਦੇ ਕਰਤੱਵ, ਇਹਨੂੰ ਮੈਂ ਕਿਸੇ ਬੁੱਕਲ 'ਚ ਭਰ ਕੇ ਲੈ ਕੇ ਜਾਣਾ ਚਾਹੁੰਦਾ, ਤਾਂ ਕਰਕੇ ਮੈਂ ਬਾਹਲਾ ਆਨੰਦ ਨਾਲ ਦੇ ਰਿਹਾ ਗੇੜਾ।
ਗੀਤ ਵੀ ਆ ਜਾਂਦਾ ਮੱਲੋ ਜੋਰੀ, ਜਦੋਂ ਇੱਥੇ ਵੀ ਦੇਖ ਰਹੇ ਹੋ ਚੀਜ਼ਾਂ ਨੂੰ, ਜ਼ਿਹਨ ਦੇ ਵਿੱਚ ਕੋਈ ਗੀਤ ਵੀ ਬਣਿਆ ਆਉਂਦਾ?
ਗੀਤ ਕੁਦਰਤ ਦੀ ਦਇਆ ਜੀ, ਕਿਤੇ ਜਦੋਂ ਬੰਦਾ ਪ੍ਰਸੰਨ ਹੁੰਦਾ ਤਾਂ ਲਿਖਦਾ, ਹਨਾ, ਜਾਂ ਉਦਾਸ ਹੁੰਦਾ ਲਿਖਦਾ। ਉਹ ਗੱਲਾਂ ਕਿਤੇ ਕਿਤੇ ਨਾ ਕਿਤੇ ਆਪੇ ਹੋ ਸਕਦਾ ਤਿਆਰ, ਪ੍ਰਮਾਤਮਾ ਕੁਛ ਚਾਹੁੰਦਾ ਹੋਵੇ ਤਾਂ ਲਿਖਿਆ ਜਾਵੇ। ਪਰ ਮੈਂ ਕਿਸੇ ਲਿਖਣ ਦੇ ਤਾਂ ਤਹੱਈਆ ਕਰਕੇ ਜਾਂ ਗੀਤ ਬਣਾਉਣ ਲਈ ਨਹੀਂ ਆਇਆ, ਮੈਂ ਹੋਰ ਕਿਸੇ ਮਨਸ਼ਾ ਨਾਲ ਆਇਆ।
ਅ ਬੜੇ ਜਾਣੇ ਜਿਹੜੇ ਗਾਇਕ ਨੇ ਉਹ ਫੇਮਸ ਹੁੰਦੇ ਰਹੇ, ਗੀਤਕਾਰਾਂ ਦੇ ਗੀਤ ਲਏ, ਨਾਮ ਬੜਾ ਐਸੋਸੀਏਟ ਰਿਹਾ ਹੈਗਾ।
ਜੀ।
ਦੇਵ ਥਰੀਕੇ ਵਾਲਿਆਂ ਦੇ ਸਾ ਨਾਮ ਨਾਲ ਕੁਲਦੀਪ ਮਾਣਕ ਸਾਹਿਬ ਜੁੜੇ, ਹੋਰ ਬਹੁਤ ਸਾਰੇ ਜੁੜੇ, ਹਰਭਜਨ ਮਾਨ ਨਾਲ ਬਾਬੂ ਸਿੰਘ ਮਾਨ ਦਾ ਨਾਂ ਜੁੜਿਆ। ਤੁਸੀਂ ਵੀ ਵੱਖੋ ਵੱਖ ਗੀਤ ਦੇ ਰਹੇ ਹੋ। ਅੱਜ ਕੱਲ੍ਹ ਦੇ ਜਿਹੜੇ ਗੀਤਕਾਰ ਹੋਏ ਆ ਉਹ ਨਾ ਬੜਾ ਫੇਮਸ ਲਾਈਮਲਾਈਟ ਮੂਹਰੇ ਆਉਣ ਲੱਗੇ, ਵੀਡੀਓਆਂ 'ਚ ਵੀ ਆਉਣ ਲੱਗੇ, ਫਲਾਨਾ ਬਣੀ ਪਰ ਫਲਾਨਾ ਨਾ ਬਣੀ ਐਵੇਂ ਕਹਿਣ ਲੱਗੇ।
ਜੀ।
ਤੁਸੀਂ ਘੱਟ ਲਾਈਮਲਾਈਟ 'ਚ ਹੋ, ਕੀ ਕਾਰਨ ਹੈ?
ਲਾਈਮਲਾਈਟ 'ਚ ਹੀ ਮੇਰਾ ਮੈਨੂੰ ਲੱਗਦਾ ਪਰਮਾਤਮਾ ਨੇ ਡਿਊਟੀ ਲਾਈ ਆ ਲਿਖਣ ਤੇ, ਹਨਾ, ਤੇ ਮੈਂ ਲਿਖ ਰਿਹਾ ਜਿੰਨੀ ਜੋਗਾ ਮੈਂ ਕੋਸ਼ਿਸ਼ ਕਰ ਰਿਹਾ। ਸੋਸ਼ਲ ਮੀਡੀਆ ਮੈਂ ਚਲਾਉਣਾ ਸਾਰਾ, ਤੇ ਫਿਰ ਮੇਰਾ ਤਮੰਨਾ ਇਹ ਨਹੀਂ ਸੀ ਮੈਂ ਗਾਵਾਂ, ਵੱਖੋ ਵੱਖ ਮਨ ਭਾਵਨਾਵਾਂ ਹੁੰਦੀਆਂ ਨੇ, ਕੋਈ ਬੰਦਾ ਚਾਹੁੰਦਾ ਮੈਂ ਲਿਖਣ ਤੋਂ ਬਾਅਦ ਗਾਉਣ ਲੱਗਾ, ਮੈਂ ਚਾਹੁੰਦਾ ਸੀ ਮੈਂ ਲਿਖਣ 'ਚ ਹੀ ਕੁਛ ਵੱਡਾ ਕਰਾਂ।
ਹੂੰ
ਫਿਰ ਮੈਂ ਫਿਲਮਾਂ ਲਿਖਣੀਆਂ ਸ਼ੁਰੂ ਕੀਤੀਆਂ, ਹੁਣ ਮੇਰਾ ਸਾਰਾ ਜ਼ੋਰ ਫਿਲਮਾਂ ਲਿਖਣ 'ਤੇ, ਉਹਨਾਂ ਦੇ ਨਾਲ ਵਿਚਰਨ।
ਕੰਟਰੋਵਰਸੀਆਂ ਵੀ ਘੱਟ ਹੁੰਦੀਆਂ, ਤਵੇ ਵੀ ਘੱਟ ਲਾਉਣੇ ਹੋ ਦੂਜਿਆਂ ਤੇ। ਇਹ ਰਿਵਾਜ ਨਹੀਂ ਬਣ ਗਿਆ ਅੱਜ ਕੱਲ੍ਹ ਕਿ ਇੱਕ ਦੂਜੇ ਤੇ ਤਵਾ ਲਾ ਦਿਓ, ਫੇਮਸ ਹੋ ਜਾਓ?
ਪ੍ਰੋਫੈਸਰ ਸਰਦਾਰ ਅਜਮੇਰ ਸਿੰਘ ਨੇ, ਸਿੱਖ ਚਿੰਤਕ ਆ ਨਾ, ਉਹਨਾਂ ਨੂੰ ਮੈਂ ਕੇਰਾ ਲਾਈਵ ਸੁਣਿਆ। ਉਹ ਕਹਿੰਦੇ ਵੀ ਕਾਰਨ ਪਤਾ ਕੀ ਆ, ਅਸੀਂ ਦੂਜਿਆਂ ਦੇ ਘੜੇ ਭੰਨਣ 'ਚ ਲੱਗੇ ਹੋਏ ਆ, ਅਸੀਂ ਆਪਦੇ ਘੜੇ 'ਚ ਕੁਛ ਨਹੀਂ ਇਕੱਠਾ ਕਰ ਰਹੇ।
ਹੂੰ
ਫਿਰ ਉਹਨਾਂ ਨੇ ਉੱਨੀ ਸੌ ਵੀਹ ਤੋਂ ਲੈ ਕੇ ਇਕੱਤੀ ਤੱਕ ਦਾ ਸਿੱਖ ਲਹਿਰ ਦੀਆਂ ਗੱਲਾਂ ਉੱਥੇ ਮੈਂ ਉਹਨਾਂ ਨੂੰ ਲਾਈਵ ਸੁਣਿਆ, ਉਹ ਕਾਫੀ ਚੀਜ਼ਾਂ ਸਿੱਖਣ ਵਾਲੀਆਂ ਸੀ ਵੀ ਕਿਸੇ 'ਤੇ ਕਿੰਤੂ ਕਰਨ ਨਾਲੋਂ ਆਪਣਾ ਕੰਮ ਕਰੀਏ ਤਾਂ ਅਸੀਂ ਪ੍ਰਾਪਤੀ ਕਰ ਸਕਦੇ ਹਾਂ। ਉਹ ਕਹਿੰਦੇ ਅਸੀਂ ਹੁਣ ਅੱਜ ਕੱਲ੍ਹ ਕਿਤੇ ਵੀ ਜਾਂਦੇ ਹਾਂ ਤਾਂ ਲੋਕ ਪੁੱਛਦੇ ਨੇ ਜੀ ਕਿਹੜਾ ਵਧੀਆ ਕਿਹੜਾ ਵਧੀਆ, ਲੋਕਾਂ ਨੂੰ ਵੀ ਥੋੜ੍ਹਾ ਜਿਹਾ ਕੰਨ ਰਸ ਹੋ ਗਿਆ ਵੀ ਜੇ ਕੋਈ ਗੱਲ ਕਰਾਰੀ ਜੀ ਇੱਕ ਦੂਜੇ ਨੂੰ ਕਹਿੰਦਾ ਉਹ ਵੱਧ ਸੁਣਦੇ ਨੇ, ਤੇ ਕਰਨ ਵਾਲਿਆਂ ਨੂੰ ਵੀ ਉਹ ਹੋ ਗਿਆ ਵੀ ਇੱਕ ਦੂਜੇ ਨੂੰ ਕਹੀ ਚਲੋ।
ਹੂੰ ਹੂੰ
ਮੈਂ ਇਹਦੇ ਨਾਲ ਇਹ ਸੋਚਦਾ ਵੀ ਯਾਰ ਆਪ ਦਾ ਕਰਦੇ ਰਹੋ, ਥੋੜ੍ਹਾ ਕਰਦੇ ਰਹੋ ਬਾਹਲਾ ਹਨਾ। ਅਸਲ 'ਚ ਕੋਈ ਇਹ ਦੌੜ ਥੋੜ੍ਹੋ ਆ ਬਾਈ, ਜੇ ਸਹੀ ਵੇਖੀਏ ਤਾਂ ਕਿਸੇ ਨੂੰ ਆਪਾਂ ਮਿੱਧ ਕੇ ਥੋੜ੍ਹੋ ਲੰਘਣਾ, ਇਹ ਤਾਂ ਇਹਦਾ ਇੱਕ ਆਨੰਦ, ਇਹ ਹੋਰ ਦਿਸ਼ਾ ਜੇ ਬੰਦੇ ਨੇ ਆਨੰਦ ਲੈਣਾ ਤਾਂ। ਇਹ ਇਹ ਕਿਸੇ ਨੂੰ ਪਿੱਛੇ ਛੱਡਣ ਦਾ ਕੋਈ ਮੁਕਾਬਲਾ ਥੋੜ੍ਹਾ
ਸ਼ਾਰਟ ਟਰਮ ਹੈ ਉਹ, ਤੁਹਾਨੂੰ ਲੱਗਦਾ ਬਹੁਤ ਛੋਟੀ ਗੇਮ ਹੈ ਉਹ, ਸ਼ਾਰਟ ਟਰਮ ਗੇਮ ਹੈ ਉਹ ਜਿਹੜੀ ਇੱਕ ਦੂਜੇ ਤੇ ਕਰਕੇ ਵਾਰ ਤੇ ਉਦੋਂ ਬਾਅਦ?
ਸ਼ਾਰਟ ਟਰਮ ਨਹੀਂ ਮੈਂ ਕਹਿੰਦਾ, ਉਹ ਹੋ ਸਕਦਾ ਕੋਈ ਹਰ ਇੱਕ ਦਿਮਾਗ ਦੀ ਵੱਖ ਵੱਖ ਪਾਲਿਸੀ ਆ ਹਨਾ, ਉਹ ਕੋਈ ਕਿਸੇ ਬੰਦੇ ਦਾ ਮੂਡ ਅਗਰੈਸਿਵ ਆ, ਉਹ ਕਹਿੰਦਾ ਨਹੀਂ ਮੈਂ ਇਹਨੂੰ ਇਹ ਕਹਿਣਾ, ਪਰ ਮੈਂ ਆਪਦੇ ਮੂਡ ਦੀ ਇਹ ਗੱਲ ਕਰਦਾ ਵੀ ਇਹ ਮੈਨੂੰ ਲੱਗਦਾ ਇਹ ਆਨੰਦ ਆ ਵੀ ਇਹ ਕਿਸੇ ਨਾਲ ਕੋਈ ਥੋੜ੍ਹਾ ਰੌਲਾ ਥੋੜ੍ਹਾ ਆ, ਤੁਸੀਂ ਰੌਲੇ ਕਰਕੇ ਥੋੜ੍ਹਾ ਲਿਖਣ ਲੱਗੇ ਹੋ, ਤੁਸੀਂ ਤਾਂ ਤੁਹਾਡਾ ਮਨ ਕਰ ਤੁਹਾਨੂੰ ਵਾਹਿਗੁਰੂ ਨੇ ਦਾਤ ਦਿੱਤੀ।
ਹੂੰ ਤਾਂ ਤੁਹਾਡੀ ਪ੍ਰਾਇੋਰਟੀ ਕੀ ਹੈ? ਫੇਮ ਹੋਣਾ ਚਾਹੀਦਾ ਹੈ, ਪੈਸਾ ਬਣਾਉਣਾ ਹੈ, ਜਾਂ ਅਜੇ ਵੀ ਮੰਨਦੇ ਹੋ ਕਿ ਹਾਲੇ ਉਹ ਦੌਰ ਹੈ ਕਿ ਹਾਲੇ ਉਸ ਲੈਵਲ ਤੇ ਨਹੀਂ ਪਹੁੰਚੇ?
ਨਹੀਂ ਪੈਸੇ ਵੀ ਜ਼ਰੂਰੀ ਨੇ, ਮੈਂ ਬਣਾ ਵੀ ਰਿਹਾ, ਕੰਮ ਵੀ ਕਰ ਰਿਹਾ ਹਨਾ, ਮਸ਼ਹੂਰ ਹੋਣੇ ਵੀ ਤੁਸੀਂ ਚਾਹੀਦੇ ਹੋ, ਤੁਹਾਡੇ ਗਾਣੇ ਚੱਲਣਗੇ, ਤੁਸੀਂ ਮਸ਼ਹੂਰ ਹੋਵੋਗੇ, ਫਿਲਮਾਂ ਚੱਲਣਗੀਆਂ, ਤੁਹਾਨੂੰ ਇਕੱਠ ਦੇ ਵਿੱਚ ਜਾਓਗੇ, ਤੁਸੀਂ ਅੱਜ ਮੈਨੂੰ ਪਹਿਚਾਣ ਲਿਆ, ਮੈਂ ਤੁਹਾਨੂੰ ਪਹਿਚਾਣ ਲਿਆ, ਆਪਾਂ ਅਕਸਰ ਕਿਸੇ ਨਾ ਕਿਸੇ ਕੋਈ ਕੰਮ ਕਰਿਆ ਤਾਂ ਇੱਕ ਦੂਜੇ ਨੂੰ ਪਹਿਚਾਣਿਆ ਹਨਾ, ਇਹ ਵੀ ਜ਼ਰੂਰੀ ਆ।
ਹੂੰ
ਪਰ ਮਿਹਨਤ ਹੋਰ ਬਹੁਤ ਜ਼ਰੂਰੀ ਆ ਨਾਲ।
ਹੂੰ
ਮੰਜ਼ਲ ਮੈਨੂੰ ਲੱਗਦਾ ਵੀ ਕੋਈ ਮੰਜ਼ਲ 'ਤੇ ਜਾ ਕੇ ਬੰਦੇ ਨੂੰ ਲੱਗਣਾ ਨਹੀਂ ਚਾਹੀਦਾ ਵੀ ਹੁਣ ਠੀਕ ਆ। ਮੈਂ
ਲੋਕ ਕਹਿੰਦੇ ਕਿ ਸਮਾਜ ਨੂੰ ਕੀ ਦੇ ਰਹੇ ਅੱਜ ਕੱਲ੍ਹ ਗੀਤਕਾਰ?
ਉਹੀ ਸਵਾਲ ਹੈ, ਸਵਾਲ ਉਹੀ ਹੈ, ਇਧਰੋਂ ਕਰ ਲਓ ਉਧਰੋਂ ਕਰ ਲਓ, ਕਿ ਤੁਸੀਂ ਗੀਤ ਚੰਗੇ ਨਹੀਂ ਲਿਖ ਰਹੇ, ਗੀਤਾਂ ਬੰਦੂਕਾਂ ਦੀ ਗੱਲ ਕਰ ਰਹੇ ਹੋ, ਤੁਸੀਂ ਨੱਡੀਆਂ ਕਾਰਾਂ ਦੀ ਗੱਲ ਕਰ ਰਹੇ ਹੋ, ਉਸ ਤੋਂ ਬਾਹਰ ਨਹੀਂ ਜਾ ਰਹੇ। ਪਰ ਤੁਸੀਂ ਤੁਹਾਡੇ ਜਿਹੜੇ ਮਕਬੂਲ ਹੋਏ ਗੀਤ ਹੈ, ਬੜੇ ਸੌਫਟ, ਬੜੇ ਸਿੰਪਲ ਔਰ ਬੜੀ ਪੰਜਾਬੀਅਤ ਨਾਲ ਜੁੜੇ ਹੋਏ ਗੀਤ ਵੀ ਮਕਬੂਲ ਹੋਏ ਹੈ।
ਜੀ।
ਫੰਡਾ ਕੀ ਹੈਗਾ ਇਹਦਾ?
ਅਸਲ 'ਚ ਨਾ ਕੁਛ ਕੁ ਗੱਲਾਂ ਨੇ ਬਾਈ, ਕਿਸੇ ਗਾਉਣ ਵਾਲੇ ਕਿਸੇ ਗੀਤਕਾਰ ਤੋਂ ਲੋਕੀ ਉਹੀ ਸੁਣਨੀਆਂ ਚਾਹੁੰਦੇ ਨੇ। ਮੈਂ ਵਾਰਸ ਭਰਾਵਾਂ ਨਾਲ, ਬਾਈ ਹੁਣਾਂ ਨਾਲ ਗਾਣੇ ਕੀਤੇ ਨੇ ਅੱਠ ਦਸ, ਸਾਰੇ ਹੀ ਲਗਭਗ ਉਹ, ਹਾਂ ਅੱਠੇ ਦੇ ਅੱਠੇ ਹੀ ਉਹ ਲੋਕ ਤੱਥ ਨੇ ਜੋ ਤੁਸੀਂ ਕਰੋ ਕਰੇਗੀ ਨਸ਼ੇੜੀ ਜਿਹਦਾ ਪੁੱਤ ਬਣ ਜੇ, ਹਰ ਥਾਂ ਨਹੀਂ ਮਾਵਾਂ ਜ਼ਿੰਮੇਵਾਰ ਹੁੰਦੀਆਂ, ਕਮਲ ਹੀਰ ਹੋਣਾ ਦਾ ਗਾਣਾ ਹਨਾ।
ਹੂੰ
ਤੇ ਅੱਜ ਹੋਣਗੇ ਪੰਚਾਇਤ ਚ, ਕਾਂਵਾਂ ਵਾਲੀ ਪੰਚਾਇਤ। ਪਤਾ ਨਹੀਂ ਮੈਨੂੰ ਤਾਂ ਲੱਗਦਾ ਮੈਨੂੰ ਲੋਕ ਮੋਹ ਕਰਦੇ ਨੇ, ਉਹ ਚਾਹੁੰਦੇ ਨੇ ਯਾਰ ਤੂੰ ਸਾਡੀਆਂ ਗੱਲਾਂ ਕਰ, ਮੈਂ ਉਹ ਕਰ ਰਿਹਾ, ਉਹ ਸੁਣ ਰਹੇ ਨੇ। ਹੋ ਸਕਦਾ ਜਿਹੜੇ ਲੋਕ ਅੜਬ ਲਿਖਦੇ ਨੇ ਜਾਂ ਕੁਛ ਤੁਸੀਂ ਕਹਿ ਰਹੇ ਹੋ ਜਿਹੜੇ ਹਿਸਾਬ ਨਾਲ, ਮੈਨੂੰ ਲੱਗਦਾ ਲੋਕ ਉਹਨਾਂ ਤੋਂ ਉਹੀ ਸੁਣਨਾ ਚਾਹੁੰਦੇ ਨੇ।
ਹੂੰ ਉਹ ਵੀ ਠੀਕ ਹੈ।
ਉਹ ਵੀ ਉਹ ਅਗਰੈਸਿਵ ਹੋਣਾ ਵੀ ਕੌਮ ਦਾ ਜ਼ਰੂਰੀ ਆ। ਨਿਹੰਗ ਸਿੰਘ ਦੇਖ ਲਓ ਬਰਛੇ ਲਈ ਫਿਰਦੇ ਨੇ ਹਨਾ, ਤੇ ਇਹਨਾਂ ਨੂੰ ਵੇਖ ਕੇ ਆਨੰਦ ਆ ਰਿਹਾ।
ਹੂੰ ਹੂੰ ਹੂੰ
ਅਗਰੈਸਿਵ ਹੋਣਾ ਵੀ ਜ਼ਰੂਰੀ ਆ, ਪਰ ਹਾਂ ਕੁਝ ਸਮਾਜ ਦੀਆਂ ਲਿਮੀਟੇਸ਼ਨ ਨੇ, ਉਹਨਾਂ ਨੂੰ ਨਹੀਂ ਕ੍ਰੋਸ ਕਰਨਾ ਚਾਹੀਦਾ।
ਹੂੰ ਮੈਂ ਥੋੜੇ ਦਿਨ ਪਹਿਲਾਂ ਕਿਸੇ ਨਾਲ ਇਹ ਚਰਚਾ ਕਰ ਰਿਹਾ ਸੀ ਕਿ ਧਾਰਮਿਕ ਗੀਤ ਵੀ ਕਈ ਵਾਰ ਬਹੁਤ ਮਕਬੂਲ ਹੋਏ।
ਹੂੰ ਹੂੰ
ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸੁਰਿੰਦਰ ਬਿੱਟੀ ਦੀ ਇੱਕ ਐਲਬਮ ਆਈ ਸੀ, ਬੜੀ ਮਕਬੂਲ ਹੋਈ ਹੈ। ਦਿਲਜੀਤ ਨੇ ਦੋ ਤਿੰਨ ਧਾਰਮਿਕ ਗੀਤ ਕੱਢੇ, ਬਹੁਤ ਜ਼ਿਆਦਾ ਮਕਬੂਲ ਹੋਏ ਨੇ। ਕਿ ਦਰਸ਼ਕ ਹੈਗੇ ਆ ਸੁਣਨ ਵਾਲੇ, ਜੇ ਤੁਸੀਂ ਦਿਓ ਮੈਟਰ ਤਾਂ।
ਮੈਂ ਅਸੀਂ ਹਿੰਮਤ ਸੰਧੂ ਹੋਣਾ ਨਾ ਬਾਬੇ ਨਾਨਕ ਦੇ ਗੁਰਪੁਰਬ ਤੇ ਗਾਣਾ ਕਰਿਆ ਸੀ, ਬਾਬੇ ਨਾਨਕ ਦੇ ਵੀਹਾਂ ਨਾਲ ਵੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ ਤੇ ਲਾਉਂਦਾ ਹੈ ਲੰਗਰ ਖਾਲਸਾ। ਉਹਦਾ ਵੀਡੀਓ ਫਿਲਮਾਂਕਣ ਅਸੀਂ ਰਵੀ ਸਿੰਘ ਹੁਣਾਂ ਤੋਂ ਸ਼ੁਰੂ ਕੀਤਾ ਖਾਲਸਾ ਏਡ ਤੋਂ ਹਨਾ।
ਹਾਂ
ਉਹ ਇੰਨਾ ਕੁ YouTube ਤੇ ਲੋਕਾਂ ਨੇ ਪਸੰਦ ਕੀਤਾ, ਉਹਦੀ ਕੋਈ ਐਡ ਨਹੀਂ ਸੀ, ਕੁਛ ਨਹੀਂ ਸੀ, ਸੁਣਦੇ ਨੇ ਲੋਕ, ਲੋਕੀ ਸੁਣਨਾ ਚਾਹੁੰਦੇ ਨੇ ਜੇ ਤੁਸੀਂ ਵਧੀਆ ਚੀਜ਼ਾਂ ਪਰੋਸ ਕੇ ਦਿੰਦੇ ਹੋ ਤਾਂ
ਹੂੰ ਅੱਛਾ, ਮਨ ਨੂੰ ਵੀ ਠੰਡਕ ਮਿਲਦੀ ਹੈ, ਦਿਲ ਨੂੰ ਵੀ ਇੱਕ ਤਸੱਲੀ ਜੀ ਮਿਲਦੀ ਹੈ ਜਦੋਂ ਇਹੋ ਜਿਹਾ ਕੰਮ ਹੁੰਦਾ।
ਤਸੱਲੀ ਬਹੁਤ ਮਿਲਦੀ ਹੈ ਬਾਈ। ਇੱਕ ਇੱਕ ਮਸ਼ਹੂਰ ਹੋਣਾ, ਇੱਕ ਇੱਜ਼ਤ ਮਿਲਣੀ, ਮੈਨੂੰ ਇਹਦੇ 'ਚ ਫਰਕ ਲੱਗਦਾ ਹਨਾ। ਮੈਨੂੰ ਲੱਗਦਾ ਲੋਕੀ ਮੇਰੀ ਇੱਜ਼ਤ ਕਰਦੇ ਨੇ, ਮੋਹ ਕਰਦੇ ਨੇ, ਮੈਨੂੰ ਆਪਦਾ ਭੈਣ ਭਰਾ ਸਮਝਦੇ ਆ ਹਨਾ।
ਹੂੰ
ਉਹਦਾ ਕਾਰਨ ਇਹੀ ਮੇਰੇ ਗਾਣੇ ਉਹ ਜਿਹੇ ਚੱਲੇ, ਕਾਂ ਵਾਲੀ ਪੰਚਾਇਤ ਸੁਪਰ ਹਿੱਟ ਹੋਇਆ, ਜੇ ਜਿੱਤਾਂਗੇ ਜ਼ਰੂਰ ਜੰਗ ਸੁਪਰ ਹਿੱਟ ਹੋਇਆ, ਕਰੇਗੀ ਨਸ਼ੇੜੀ ਮਾਵਾਂ ਜ਼ਿੰਮੇਵਾਰ ਨਹੀਂ ਹੁੰਦੀਆਂ ਹਨਾ।
ਹੂੰ ਹੂੰ
ਇਹੋ ਜਿਹੇ ਗਾਣੇ ਮੈਨੂੰ ਮੈਨੂੰ ਲੱਗਦਾ ਨਹੀਂ ਮੈਨੂੰ ਮਾੜਾ ਲਿਖਣਾ ਚਾਹੀਦਾ ਜਦੋਂ ਮੇਰੇ ਇਹੋ ਜਿਹੇ ਚੱਲ ਰਹੇ ਨੇ।
ਬਹੁਤ ਖੂਬ, ਬਹੁਤ ਅੱਛਾ ਲੱਗਿਆ, ਬਹੁਤ down to earth personality ਹੋ ਤੁਸੀਂ, ਪਰਮਾਤਮਾ ਮਿਹਰ ਰੱਖੇ।
Thank you ਬਾਈ, ਸਤਿ ਸ਼੍ਰੀ ਅਕਾਲ ਜੀ। ਬਹੁਤ ਘੈਂਟ, ਤੁਹਾਡਾ ਵੀ ਕੰਮ ਬਹੁਤ ਘੈਂਟ ਆ। Thank you by.
Thank you. ਸੋ ਇਹ ਕਈ ਵਾਰ ਤੁਸੀਂ ਕਿਸੇ ਹੋਰ ਕਾਜ਼ ਵਾਸਤੇ ਆਏ ਹੁੰਦੇ ਹੋ, ਪਰ ਕੋਈ ਸ਼ਖਸੀਅਤਾਂ ਐਸੀਆਂ ਮਿਲਦੀਆਂ ਜਿਨ੍ਹਾਂ ਨੂੰ ਮਿਲਣ ਤੋਂ ਬਾਅਦ ਤੁਹਾਡਾ ਆਪਣਾ ਵੀ ਜੀ ਕਰਦਾ ਹੈ ਕਿ ਇਹਨਾਂ ਨੂੰ ਹੋਰ ਦੁਨੀਆ ਤੱਕ ਅੱਗੇ ਲਿਜਾਇਆ ਜਾਵੇ, ਕਿਉਂਕਿ ਗੀਤਕਾਰੀ ਦੇ ਮਾਮਲੇ 'ਚ ਚੰਗਾ ਕੰਮ ਘੱਟ ਲੋਕ ਕਰ ਰਹੇ ਆ, ਉਹਨਾਂ 'ਚੋਂ ਇੱਕ ਨਾਮ GILL RAUNTA ਵੀ ਹੈ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਸ਼੍ਰੀ anandpur sahib.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।